ਤੁਹਾਨੂੰ ਦਿਖਾਉਣਗੇ ਪੀਟਰ ਰੇਹੜਾ ਜੀ। ਤੁਸੀਂ ਦੇਖ ਸਕਦੇ ਹੋ ਪੀਟਰ ਰੇਹੜਾ ਕਾਹਦਾ ਜੀ, ਟਰੈਕਟਰ ਹੀ ਹੈ। ਮਹਿੰਦਰਾ ਦਾ ਇੰਜਨ ਧਰਿਆ ਹੋਇਆ ਜੀ, ਤਿੰਨ ਸਿਲੰਡਰ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਭੱਜਦਾ। ਟਾਇਰ ਵੱਡੇ ਪਏ ਹੋਏ ਆ ਜੀ, ਤੁਸੀਂ ਦੇਖ ਸਕਦੇ ਹੋ ਸੀਏਟ ਦੇ ਟਾਇਰ ਵੱਡੇ ਪਏ ਹੋਏ ਆ। ਪੀਟਰ ਦੇਖੋ ਜੀ ਕਿੰਨਾ ਕਾਇਮ ਹੈ, ਬਹੁਤ ਸੋਹਣਾ ਲੱਗਦਾ ਜੀ। ਛਤਰੀ ਲੱਗੀ ਹੈ, ਪ੍ਰੈਸ਼ਰ ਸਟੀਅਰਿੰਗ ਹੈ। ਦੇਖੋ ਜੀ, ਪੀਟਰ ਬਹੁਤ ਸੋਹਣਾ ਬਣਿਆ ਹੋਇਆ ਜੀ, ਕਿਆ ਬਾਤ ਹੈ ਨਹੀਂ। ਕਰੋ ਚੈੱਕ ਜੀ, ਡਬਲ ਕਲੱਚ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਲਓ ਜੀ, ਜੇ ਕਿਸੇ ਨੇ ਬਣਾਉਣਾ, ਫੋਨ ਨੰਬਰ ਹੈ ਬਾਈ ਜੀ, ਬਣਾ ਸਕਦੇ ਹੋ। ਧੂਏ ਵਾਲਾ ਥੱਲੇ ਲੱਗਿਆ ਪਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਬਣਿਆ ਹੋਇਆ ਜੀ, ਬਹੁਤ ਕੁਆਲਿਟੀ ਦਾ ਬਣਿਆ ਹੋਇਆ ਪੀਟਰ ਰੇਹੜਾ, ਤੁਸੀਂ ਦੇਖ ਸਕਦੇ ਹੋ ਬਈ। ਮੰਡੀ ਦੇ ਵਿੱਚ ਆਏ ਸੀ ਧਨੌਲੇ, ਵੀਡੀਓ ਸ਼ੇਅਰ ਕਰ ਦਿਓ ਜੀ। ਦੇਖੋ ਸੀਟਾਂ ਸੂਟਾਂ ਐਨ ਗੁੱਡ ਲੱਗੀਆਂ ਹੋਈਆਂ ਤੇ ਫਰਸ਼ ਫੁਰਸ਼ ਪੂਰਾ ਸੋਹਣਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਵੀਡੀਓ।